ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀ, ਆਪ ਜੀ ਬਹੁਤ ਹੀ ਭਾਗਾਂ ਵਾਲੇ ਹੋ। ਅਕਾਲ ਪੁਰਖ ਪਰਮਾਤਮਾ ਨੇ 994 ਚੌਕੜੀ ਯੁੱਗ ਤੋਂ ਬਾਅਦ ਸਵੈਮ ਆਪ ਜੀ ਦੇ ਕਿਰਪਾ ਕੀਤੀ। ਇਹ ਕਿਰਪਾ ਉਸ ਅਕਾਲ ਪੁਰਖ nehklank kalki Avtar ਜੀ ਨੇ 24 ਨੇ ਕੀਤੀ, ਜਿਸ ਦੀਆਂ ਪੇਸ਼ੀਨ ਗੋਈਆਂ ਜਿੰਨੇ ਵੀ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਹੋਈਆਂ, ਉਹ ਭਗਵਾਨ ਸਵੈਮ ਭਗਤਾਂ ਤੇ ਦਿਆਲੂ ਹੋਇਆ ਔਰ ਉਸ ਭਗਵਾਨ ਨੇ ਆ ਕੇ ਆਪ ਜੀ ਨੂੰ ਜੈਕਾਰਾ ਦਿੱਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਆਪ ਜੀ ਜੋ ਸੁਣ ਰਹੇ ਹੋ, ਸੋ ਪਰਮਾਤਮਾ ਹੰਗਾਤਮਾ, ਆਤਮਾ ਤੇ ਪਰਮਾਤਮਾ ਦਾ ਮੇਲ ਕਰਨਾ ਕਿਵੇਂ ਕਰਨਾ? ਸੋ ਪਰਮਾਤਮਾ ਆਤਮਾ ਨੂੰ ਇਹ ਸਮਝਾਉਂਦਾ ਕਿ ਬੱਚਿਓ, ਮੇਰੇ ਵਿੱਚ ਕੁਝ ਗੁਣ ਹਨ, ਇਸ ਕਰਕੇ ਮੇਰੀ ਜੈ ਆ। ਪਹਿਲਾ ਗੁਣ ਕੀ ਆ? ਮੈਂ ਮਹਾਰਾਜ ਹਾਂ, ਮੈਂ ਉਹ ਰਾਜਾ ਹਾਂ ਸਦੈਵ ਰਹਿਣ ਵਾਲਾ, ਮੈਂ ਕਦੇ ਮਰਨ ਜੰਮਣ ਵਿੱਚ ਨਹੀਂ ਆਉਂਦਾ, ਮੈਂ ਉਹ ਰਾਜਾ ਹਾਂ। ਮੈਂ ਸ਼ੇਰ ਸਿੰਘ ਹਾਂ। ਸ਼ੇਰ ਸਿੰਘ ਕੋਈ ਤਤ ਵਜੂਦ ਨਹੀਂ, ਉਹ ਸ਼ੇਰ ਸਿੰਘ ਸਮਰੱਥ ਪਾਵਰ ਆ, ਬ੍ਰਹਮੰਡਾ ਖੰਡਾਂ ਨੂੰ ਆਪਣੇ ਪੈਰ ਦੇ ਵਿੱਚ ਰੱਖਣ ਵਾਲੀ। ਮੈਂ ਸਿੰਘ ਹਾਂ, ਮੈਂ ਸੂਰਬੀਰ ਹਾਂ, ਮੈਂ ਵਿਸ਼ਨੂੰ ਵੀ ਹਾਂ, ਇਸ ਕਰਕੇ ਮੈਂ ਭਗਵਾਨ, ਮੇਰੀ ਜੈ। ਸੋ ਆਪ ਜੀ ਨੇ ਉਹ ਜੈਕਾਰੇ ਦਾ ਆਨੰਦ ਮਾਣਿਆ। ਮੇਰੇ ਵੀਰ ਜੀ SDO ਸਾਹਿਬ ਨੇ ਲਿਖ ਸਾਂਝੀ ਕਰੀ, ਉਹਦੇ ਵਿੱਚ ਇੱਕ ਤਾੜਨਾ ਭਰਿਆ ਲਫ਼ਜ਼ ਆਇਆ, ਵੇਖਿਓ ਭੁੱਲ ਕੇ। ਕੀ ਕਿਹਾ? ਕਿਉਂਕਿ ਅਸੀਂ ਕਰਦੇ ਹਾਂ ਇਹ ਗੱਲਾਂ, ਇਸ ਕਰਕੇ ਉਹ ਪ੍ਰਭੂ ਪਰਮਾਤਮਾ ਨੂੰ ਵੀ ਇਹ ਗੱਲਾਂ ਦੱਸਣੀਆਂ ਪਈਆਂ। ਅਸੀਂ ਕਰਦੇ ਹਾਂ। ਕੀ ਕਿਹਾ? ਵੇਖਿਓ ਭੁੱਲ ਕੇ ਗੁਰਸਿੱਖ ਨਾਲ ਗੁਰਮੁਖੋ ਹੋਇਆ ਨਾ ਕਦੇ ਨਾਰਾਜ਼। ਅਸੀਂ ਆਪਣੇ ਅੰਦਰ ਝਾਂਤੀ ਮਾਰਨੀ ਕਿ ਅਸੀਂ ਇਹ ਕੰਮ ਕਰਦੇ ਹਾਂ ਜਾਂ ਨਹੀਂ ਕਰਦੇ। ਜੇ ਕਰਦੇ ਹਾਂ, ਬਖਸ਼ੇ ਨਹੀਂ ਜਾਵਾਂਗੇ।
ਕਿਉਂ ਨਹੀਂ ਬਖਸ਼ੇ ਜਾਵਾਂਗੇ? ਨਰਾਜ਼ਿਆਂ ਦਾ ਗੋਬਿੰਦ ਸਾਥ ਨਾ ਕਦੇ ਵੀ ਨਿਭਾਈਆ, ਮੈਂ ਉਹਦਾ ਸਾਥ ਹੀ ਨਹੀਂ ਦੇਣਾ। ਇਸੇ ਤਰ੍ਹਾਂ ਰਵਿਦਾਸ ਮਹਾਰਾਜ ਜੀ ਵੇਲੇ ਇੱਕ ਰਾਜਾ ਸੀ, ਉਹ ਸ਼ਿਕਾਰ ਖੇਡਣ ਗਏ, ਨਾਲ ਇੱਕ ਇਕੱਲਾ ਬੱਚਾ ਵੀ ਸੀ। ਰਵਿਦਾਸ ਮਹਾਰਾਜ ਜੀ ਉੱਧਰ ਦੇ ਆਉਂਦੇ ਆ ਤੇ ਉਹਨਾਂ ਨੇ ਉਹਨੂੰ ਝਿੜਕਤਾ, ਰਵਿਦਾਸ ਮਹਾਰਾਜ ਨੂੰ ਝਿੜਕਿਆ ਉਹਨੇ ਕਿ ਤੂੰ ਸਾਨੂੰ ਨਮਸਕਾਰ ਨਹੀਂ ਕੀਤੀ, ਤੂੰ ਸਾਨੂੰ ਜੈ ਨਹੀਂ ਕੀਤੀ। ਉਹ ਕਹਿੰਦਾ ਮੈਂ ਤਾਂ ਜੈ ਉਸ ਨੂੰ ਕਰੂੰਗਾ ਜਿਹੜਾ ਮੇਰਾ ਖਸਮ ਹੈ, ਅਕਾਲ ਪੁਰਖ ਆ। ਤਾਨੇ ਮਿਹਣੇ ਮਾਰੇ, ਘੱਟ ਵੱਧ ਸ਼ਬਦ ਬੋਲੇ ਕਿ ਹੈ ਤਾਂ ਤੂੰ ਜੋੜੇ ਗੰਢਣ ਵਾਲਾ, ਖਲਾਂ ਧਾਰਨਾ ਵਾਲਾ, ਤੂੰ ਚਮੜਾ ਗੰਢਣ ਵਾਲਾ ਤੂੰ। ਰਵਿਦਾਸ ਮਹਾਰਾਜ ਜੀ ਨੇ ਅਕਾਲ ਪੁਰਖ ਅਗਾੜੀ ਬੇਨਤੀ ਕੀਤੀ ਕਿ ਅਕਾਲ ਪੁਰਖ ਇਹ ਤਾਂ ਹੰਕਾਰੇ ਹੋਇਆ। ਉਹ ਫਿਰ ਉਹਨੇ ਕਿਹਾ ਕਿ ਜੇ ਮੈਂ ਚਮੜਾ ਗੰਢਣ ਵਾਲਾ, ਤੁਸੀਂ ਵੀ ਚਮੜੇ ਵਾਲੇ ਹੋਵੋਗੇ, ਤੁਸੀਂ ਵੀ ਚਮੜੇ ਵਾਲੇ ਹੋਵੋਗੇ। ਔਰ 21 ਜਨਮ, 21 ਜਨਮ ਉਹ ਰਾਜਾ, ਉਹ ਇਕੱਲਾ ਬੱਚਾ, ਉਹ ਜਿਹੜਾ ਬੱਚਾ ਸੀ ਉਹ ਕਹਿਣ ਲੱਗਾ ਰਾਜੇ ਨੂੰ ਕਿ ਰਾਜਾ ਇਹਨੂੰ ਬੁਰਾ ਭਲਾ ਨਾ ਕਹਿ, ਇਹਦੀ ਅੱਖਾਂ 'ਚ ਮੈਨੂੰ ਨੂਰ ਨਜ਼ਰ ਆਉਂਦਾ। ਉਹ ਕਹਿੰਦਾ ਇਹ ਕੀ ਸਾਡਾ ਕਰ ਲੂਗਾ, ਸਾਡਾ ਕੁਛ ਨਹੀਂ ਕਰ ਸਕਦਾ ਇਹ, ਇਹ ਤਾਂ ਖਲਾਂ ਗੰਢਣ ਵਾਲਾ ਹੈ, ਇਹ ਜੋੜੇ ਗੰਢਣ ਵਾਲਾ ਹੈ। ਉਹ ਰਾਜਾ ਫੇਰ ਨਹੀਂ ਹਟਿਆ। ਰਾਜੇ ਨੇ ਫੇਰ ਕਿਹਾ, ਫੇਰ ਉਹ ਇਕੱਲੇ ਬੱਚੇ ਨੇ ਕਿਹਾ ਕਿ ਨਹੀਂ ਰਾਜਾ ਨਹੀਂ, ਨਾ ਕਹਿ, ਇਹਦੀ ਕਹੀ ਹੋਈ ਗੱਲ ਪੂਰੀ ਹੋਊ। ਉਹ ਕਹਿੰਦਾ ਫਿਰ ਹੁਣ ਕੀ ਬਣੂ? ਫਿਰ ਰਵਿਦਾਸ ਮਹਾਰਾਜ ਨੇ ਕਿਹਾ ਕੋਈ ਗੱਲ ਨਹੀਂ, 21 ਜੂਨਾਂ ਹੀ ਆ, ਕੋਈ ਨਾ ਕੱਢ ਲਓ, ਜਦੋਂ ਮੇਰਾ ਪਰਮਾਤਮਾ ਮਾਤ ਲੋਕ ਦੇ ਵਿੱਚ ਆਇਆ ਤੁਹਾਡੇ ਲੈਣ ਦੇਣੇ ਦਊਗਾ। ਸੱਚੇ ਪਾਤਸ਼ਾਹ ਜੀ ਰਾਵੀ ਦੇ ਕੰਢੇ ਗਏ। ਉੱਥੇ ਸੱਚੇ ਪਾਤਸ਼ਾਹ ਨੇ 19 ਮਾਘ 2020 ਵਿਕਰਮੀ ਨੂੰ ਰਾਵੀ ਦੇ ਕੰਢੇ ਗਏ। ਉੱਥੇ ਬਣਤ ਕੀ ਬਣੀ? ਸੰਗਤਾਂ ਨੇ ਕਿਹਾ ਸੱਚੇ ਪਾਤਸ਼ਾਹ ਕੱਪੜੇ ਲਿਬੜ ਜਾਣਗੇ, ਗੱਡਾ ਮੰਗਾ ਲਈਏ। ਲੇਖਾ ਦੇਣਾ ਸੀ ਨਾ ਉਹਨਾਂ ਦਾ, ਗੱਡਾ ਮੰਗਾ ਲਈਏ, ਕੱਪੜੇ ਲਿਬੜੇ ਜਾਣਗੇ। ਸੱਚੇ ਪਾਤਸ਼ਾਹ ਨੇ ਕਿਹਾ ਮੰਗਾ ਲਓ। ਗੱਡਾ ਵੀ ਆ ਗਿਆ। ਫਿਰ ਦੋ ਝੋਟੇ ਵੀ ਲਿਆਉਂਦੇ, ਸਾਂਢ ਉਹ ਵੀ ਲਿਆਉਂਦੇ, ਇੱਕ ਨਾਲ ਦੇ ਪਿੰਡ ਦਾ, ਇੱਕ ਇੱਧਰ ਦੇ ਪਿੰਡ ਦਾ, ਦੋਵੇਂ ਲਿਆਉਂਦੇ। ਉਸ ਵੇਲੇ ਉਹਨੇ ਕਿਹਾ ਸੀ ਕਿ ਜਦੋਂ ਉਹ ਮੇਰਾ ਪਰਮਾਤਮਾ ਆਇਆ ਮਾਤ ਲੋਕ ਦੇ ਵਿੱਚ, ਉਹ ਤੁਹਾਡੇ ਮੱਥੇ ਦੇ ਉਹ ਸੱਟ ਮਾਰੇਗਾ, ਸਾਟ ਮਾਰੇਗਾ। ਉਸ ਵੇਲੇ ਪਰਮੇਸ਼ਰ ਨੇ ਆਪ ਉਹਨਾਂ ਦੀਆਂ ਰਾਸਾਂ ਹੱਥ 'ਚ ਫੜ ਕੇ, ਗੱਡਿਆਂ ਦਾ ਸੰਗਤ ਬਿਠਾ ਕੇ ਔਰ ਆਪ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਮੱਥਿਆਂ ਤੇ ਸੱਟ ਮਾਰੀ। ਆਓ ਲਿਖ ਸਾਂਝੀ ਕਰੀਏ, ਸਮਾਂ ਇੰਨਾ ਨਹੀਂ ਮਿਲਿਆ। ਵੇਖ ਰਾਜਨ ਕਿਉਂ ਹੋਇਆ ਚੁੱਪ? ਰਾਜਾ ਸੀ ਉਹ। ਗੁੰਗ ਮੁਖ ਬਖਾਈਆ, ਉੱਠ ਮਾਂ ਦੇ ਇਕਲੌਤੇ ਸੁਤ, ਵਾਰੀ ਤੇਰੀ ਆਈਆ। ਉਹਨੂੰ ਕਿਹਾ, ਉੱਠ ਹੁਣ ਤੇਰੀ ਵਾਰੀ ਆ ਗਈ ਹੁਣ। ਮਗਧ ਦੇਸ਼ ਨਹੀਂ ਉਲਟਾ ਰੁਖ, ਸਮਝ ਸੋਚ ਜਰਾ ਨਾ ਆਈਆ। ਉਹ ਬੇਨਤੀ ਰਿਹਾ ਪੁੱਛ। ਕਿਹੜੀ ਬੇਨਤੀ ਪੁੱਛ ਰਿਹਾ? ਜੋ ਚਮਿਆਰੇ ਅੱਗੇ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ ਦਇਆ ਬਣਦਾ ਕਮਾਈਆ। ਮਗਧ ਦੇਸ਼ ਕਾ ਕਹੇ ਰਾਜਾ, ਮਗਧ ਦੇਸ਼ ਆ, ਮੋਹਿ ਸਮਝ ਕੋਇ ਨਾ ਆਈਆ। ਕੱਲਾ ਬੱਚਾ ਕਹੇ ਮੈਂ ਕੀ ਦੱਸਾਂ ਬਾਤਾਂ, ਭੇਦ ਅਭੇਦ ਨਾ ਕੋਈ ਖੁਲਾਈਆ। ਉਥੇ ਮਿਲਿਆ ਚਮਿਆਰ ਰਵਿਦਾਸਾ, ਹੱਥ ਡੋਰੀ ਤੰਦ ਰਖਾਈਆ। ਅਸੀਂ ਵੇਖ ਕੇ ਕੀਤਾ ਹਾਸਾ। ਅਸੀਂ ਉਸ ਨੂੰ ਵੇਖ ਕੇ ਕੀ ਕੀਤਾ? ਅਸੀਂ ਹਾਸਾ ਕੀਤਾ ਸੀ ਉਸ ਵੇਲੇ ਰਵਿਦਾਸ ਮਹਾਰਾਜ ਨੂੰ ਵੇਖ ਕੇ। ਇਸ ਦਾ ਖੱਪਰੀ ਵਾਲੀ ਖਾਲੀ ਕਾਸਾ, ਵਸਤ ਹੱਥ ਨਾ ਕੋਈ ਟਿਕਾਈਆ। ਸਾਨੂੰ ਵੇਖ ਕੇ ਚੁਮਿਆਰ ਕਿਹਾ, ਇਹ ਪ੍ਰਭੂ ਦਾ ਤਮਾਸ਼ਾ, ਤੁਹਾਡੀ ਮੇਰੀ ਨਾ ਕੋਈ ਵਡਿਆਈਆ। ਐਸ ਡੋਰ ਨਾਲ ਤੁਹਾਡੇ ਦਮ ਦੀਆਂ ਬੰਨਾਂ ਰਾਸਾਂ, ਚੰਮ ਦ੍ਰਿਸ਼ਟੀ ਦੂਰ ਕਰਾਈਆ। ਮੇਰਾ ਕਰਮ ਇੱਕ ਖਾਸਾ, ਜੋ ਖਾਲਸ ਪ੍ਰਭ ਨੇ ਦਿੱਤਾ ਸਮਝਾਈਆ। ਜਿਨ੍ਹਾਂ ਦੇ ਵਿੱਚ ਨਾ ਰਹਿਣ ਸਵਾਸਾ, ਪੋਸ਼ ਉਣੋਂ ਵਾਲਾ ਲਾਲਾ ਆਪਣਾ ਪੇਟ ਗੁਜ਼ਾਰਾ ਕਰ ਕਰ ਖਾਈਆ।
ਬੇਸ਼ੱਕ ਤੂੰ ਨਜ਼ਰੀ ਆਵੇਂ ਰਾਜਾ, ਤੇਰਾ ਦਰਬਾਨ ਇੱਕੋ ਜੰਮਿਆ ਕੁਲ ਮਾਈਆ। ਮੈਂ ਤੇਰਾ ਨਹੀਂ ਹੋਣਾ ਮੁਹਤਾਜਾ, ਪ੍ਰਭ ਦੇਵਨ ਹਾਰਾ ਮੇਰਾ ਇੱਕ ਅਖਵਾਈਆ। ਮੈਂ ਤੇਰਾ ਮੁਹਤਾਜ ਨਹੀਂ ਹੋਣਾ। ਰਵਿਦਾਸ ਨੇ ਉਸ ਵੇਲੇ ਕਿਹਾ ਇਹਨੂੰ, ਜਿਸ ਨੇ ਸਭ ਦੀ ਸਾਜਣਾ ਸਾਜਾ, ਸਾਚੀ ਬਣਤ ਬਣਾਈਆ। ਜੁਗ ਚੌਕੜੀ ਹੋਵੇ ਰਾਖਾ, ਸਿਰ ਆਪਣਾ ਹੱਥ ਰਖਾਈਆ। ਉਹਦੇ ਕੋਲ ਕੀ ਘਾਟਾ, ਜੋ ਬੇਅੰਤ ਬੇਪਰਵਾਹੀਆ। ਤਾਰ ਦਿਸੇ ਉਸੀ ਤੁਸੀਂ ਉਹ ਯਾਦਵ ਵਿੱਚ ਆਣ ਵਾਟਾ। ਜਨਮ ਅਨਜਨਮ ਰੂਪ ਵਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਦੇਵੇ ਸਭ ਥਾਉ ਥਾਈਆਂ। ਇਹ ਲੇਖਾ ਦਿੱਤਾ ਸੀ ਉਸ ਵੇਲੇ ਪਰਮੇਸ਼ਰ ਜੀ ਨੇ। ਮੈਂ ਕੁਝ ਲਾਈਨਾਂ ਹਰ ਸੰਗਤ ਛੱਡ ਕੇ ਆਪ ਦੇ ਨਾਲ ਮੈਂ ਸਾਂਝੀ ਕਰਾਂਗਾ ਕਿਉਂਕਿ ਸਮਾਂ ਘੱਟ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੁਗ ਜੁਗ ਸਭ ਦਾ ਲੇਖਾ ਰਿਆ ਮੁਕਾਈਆ। ਉਹ ਪਰਮੇਸ਼ਰ ਸਭ ਦੇ ਲੇਖੇ ਕਿਵੇਂ ਜਿਹੜਾ ਉਹ ਮੁਕਾ ਰਿਹਾ ਸੀਗਾ। ਰਾਜਨ ਇਹ ਕੋਜਾ ਕਮਲਾ ਦਿਸੇ ਸੱਚਾ। ਰਾਜਨ ਇਹ ਕੋਜਾ ਕਮਲਾ ਦਿਸੇ ਸੱਚਾ, ਜਿਸ ਵਿੱਚੋਂ ਸੱਚ ਰੂਪ ਨਜ਼ਰੀ ਆਈਆ, ਇਸ ਦਾ ਬਚਨ ਨਾ ਹੋਵੇ ਕੱਚਾ। ਕਿ ਇਹਨੂੰ ਚੰਗਾ ਮਾੜਾ ਨਾ ਕਹਿ, ਇਸ ਦਾ ਬਚਨ ਨਾ ਹੋਵੇ ਕੱਚਾ, ਨਾ ਕੋਈ ਮੇਟੇ ਮੇਟ ਮਟਾਈਆ। ਸਾਡੀ ਇਹ ਧਾਰਨ ਨਾਲੋਂ ਹੋਵੇ ਹਤਾ, ਹੱਤਿਆ ਸਕੇ ਨਾ ਕੋਈ ਮਟਾਈਆ। ਮੈਂ ਨਿਊ ਕੇ ਵੇਖਿਆ ਨਾਲ ਅੱਖਾਂ, ਇਹਦੇ ਕੋਲ ਨੂਰੋ ਨੂਰ ਨਜ਼ਰੀ ਆਈਆ। ਮੈਂ ਗਿਆ ਹੱਕਾ ਵੱਕਾ, ਮੇਰੀ ਚੱਲੇ ਨਾ ਕੋਈ ਚਤਰਾਈਆ। ਜਿਹੜਾ ਉਸਦੇ ਨਾਲ ਸੀ ਬੱਚਾ ਹੋਲੇ। ਜੋ ਇਸਨੇ ਬਚਨ ਕਿਹਾ ਯਥਾ ਰਥ ਯਥਾ, ਯਸ ਵੇਦ ਪੁਰਾਨ ਇਸੇ ਦਾ ਗੁਣ ਗਾਈਆ। ਤੈਨੂੰ ਦੇ ਖਾਲੀ ਹਥਾ ਬੇਅੰਤ ਬੇਪਰਵਾਹੀਆ। ਰਾਜੇ ਕਿਹਾ ਇਹ ਸੁਣਨ ਵਾਲਾ ਕੱਟਾ ਵੱਛਾ, ਰਾਜੇ ਕਿਹਾ, ਇਹ ਸੁਣਨ ਵਾਲਾ ਕੱਟਾ ਵੱਛਾ ਡੋਰਾਂ ਖੱਲ ਲੁਹਾਈਆ, ਇਹਦੀ ਗੁਥਲੀ ਵਿੱਚ ਇੱਕੋ ਧਾਗਾ ਅਟਾ, ਉਹ ਵੀ ਕੱਚਾ ਰੂਪ ਵਟਾਈ ਆ। ਰਾਜਾ ਤਾਨੇ ਮਿਹਣੇ ਮਾਰਿਆ ਸੀ ਉਸ ਵੇਲੇ। ਇੱਕ ਆਰ ਇੱਕ ਰੰਬੀ ਉੱਤੇ ਲੱਗਾ ਹੱਥਾ, ਜਿਸ ਉੱਤੇ ਹਥੇਲੀ ਮਾਰ ਆਪਣਾ ਰਿਜ਼ਕ ਕਮਾਈਆ, ਇਹੋ ਜਿਹੇ ਰੁਲਦੇ ਵਿੱਚ ਕੱਖਾਂ। ਇਹ ਉਹਦੀ ਵਰਡਿੰਗ ਸੀਗੀ ਉਸ ਵੇਲੇ। ਇਹ ਜਿਹੇ ਬਥੇਰੇ ਰੁਲਦੇ, ਉਹਨਾਂ ਇਹ ਕਹਿਤਾ ਸੀ, ਚਾਰੋਂ ਕੂੰਟ ਦੇਣ ਦੁਹਾਈਆ। ਰਵਿਦਾਸ ਕਿਹਾ, ਰਾਜਾ ਸ਼ਾਬਾਸ਼ ਤੇਰੀ, ਤੇਰੇ ਹੱਥ ਵਡਿਆਈਆ, ਰੰਬੀ ਆਰ ਮੇਰੀ ਖਾਸ, ਜੋ ਚਮੜੇ ਗੰਢ ਵਿਖਾਈਆ, ਇਹੋ ਮੇਰੀ ਪੂੰਜੀ ਰਾਸ, ਇਹੋ ਮੇਰੀ ਪੂੰਜੀ ਰਾਸ, ਖੇਸੀ ਡੋਰੀ ਝੋਲੇ ਵਿੱਚ ਕੱਢ ਵਿਖਾਈਆ, ਮਿਹਰਬਾਨ ਮੇਰਾ ਪ੍ਰਭੂ ਅਵਿਨਾਸ਼, ਧੁਰ ਦਾ ਸੱਚ ਸੱਚ ਗੁਸਾਈਆਂ। ਮੈਂ ਤੁਹਾਨੂੰ ਤੇਰੇ ਪਿੱਛੇ ਉਹ ਜ਼ਰੂਰ ਦੇਵਾਂ ਆਖ, ਪ੍ਰਭੂ ਇਸ ਦੀ ਆਸ਼ਾ ਪੂਰ ਕਰਾਈਆ। ਇਸ ਜਨਮ ਆ ਕੇ ਡੋਰ ਵਿੱਚ ਮਾਸ ਜਗਤ ਤਨ ਹੰਢਾਈਆ, ਮੇਰੀ ਆਰ ਲੰਘੇ ਇਸ ਦੀ ਨਾਸ। ਮੇਰੀ ਜਿਹੜੀ ਡੋਰ ਆ ਇਹਦੇ ਨਾਸਾਂ ਦੇ ਵਿੱਚੋਂ ਪਾੜ ਕੇ ਲੰਘੇਗੀ, ਕਿਉਂਕਿ ਝੋਟੇ ਨੂੰ ਨੱਥ ਪਾਉਂਦੇ ਨਾ ਇਹ ਕਰਕੇ। ਮੇਰੀ ਆਰ ਲੰਘੇ ਇਸ ਦੀ ਨਾਸ, ਨੱਕ ਨੱਥ ਵਿਖਾਈਆ, ਸੌਣ ਨੂੰ ਲੱਭੇ ਨਾ ਕੋਈ ਖਾਟ, ਵਸਤਰ ਉੜਨ ਹੱਥ ਨਾ ਕੋਈ ਫੜਾਈਆ, ਅਮੀਰ ਵਜ਼ੀਰ ਨਾ ਕੋਈ ਰਾਜ ਪਾਟ, ਨੌਕਰ ਸੇਵ ਨਾ ਕੋਈ ਕਮਾਈਆ। ਉਸ ਵੇਲੇ ਸੌਣ ਨੂੰ ਮੰਜਾ ਨਹੀਂ, ਕੋਈ ਨੌਕਰ ਨਹੀਂ ਮਿਲਣਾ ਇਸ ਰਾਜੇ ਨੂੰ। ਕੱਟਾ ਵੱਛਾ ਬਣ ਕੇ ਹਲ ਵਾਹ ਸੁਹਾਗੇ ਨਾਲ, ਸੁਹਾਗੇ ਨਾਲ ਲਗਾਵੇ ਫਾਟ, ਭੱਜੇ ਵਾਹੋ ਦਾਈਆਂ। ਜੇ ਖਲੋਵੇ ਪਿੱਛੇ ਜ਼ਿਮੀਂਦਾਰ ਦੇਣ ਡਾਟ। ਜਦੋਂ ਉਹ ਝੋਟਾ ਖਲੋ ਜਾਂਦਾ ਤਾਂ ਫਿਰ ਜ਼ਿਮੀਂਦਾਰ ਸੱਟ ਮਾਰਦਾ ਪਿੱਛੇ ਤੋਂ। ਜੇ ਖਲੋਵੇ ਪਿੱਛੋਂ ਜ਼ਿਮੀਂਦਾਰ ਦੇਣ ਡਾਂਟ, ਡੰਡਾ ਆਪਣੇ ਹੱਥ ਉਠਾਈਆ, ਖਾਣ ਨੂੰ ਦੇਵੇ ਨਾ ਕੋਈ ਕੁਛ ਚਾਟ, ਜੰਗਲ ਵੇਲੇ ਫਿਰ ਫਿਰ ਦੇ ਦੁਹਾਈਆ। ਉਹ ਨਾਲੇ ਰੋਵੇ ਤੇ ਨਾਲੇ ਕਹੇ, ਜੇ ਚੁਮਿਆਰ ਮੇਰੀ ਪੁੱਛੇ ਬਾਤ, ਮੇਰਾ ਹੋ ਸਹਾਈਆ। ਫਿਰ ਹਾੜਾ ਕੱਢਿਆ। ਮੈਂ ਉਸ ਨੂੰ ਇੱਕ ਵਾਰ ਦੇਵਾਂ ਆਖ, ਦੋਵੇਂ ਜੋੜ ਪੁੱਲ ਬਖਸ਼ਾਈਆ। ਹੁਣ ਪੁੱਲਾਂ ਬਖਸ਼ਾਉਣ ਲੱਗਿਆ। ਦੋਵੇਂ ਜੋੜ ਪੁੱਲ ਬਖਸ਼ਾਈਆ, ਤੇਰਾ ਕਿੱਥੇ ਪੁਰਖ ਅਵਿਨਾਸ਼, ਜਿਸ ਮੈਨੂੰ ਸਜ਼ਾ ਲਗਾਈਆ।
ਮੇਰੀ ਜਨਮ ਜਨਮ ਦੀ ਮੁੱਕੀ ਵਾਟ, ਲੇਖਾ ਲੇਖੇ ਲੈ ਲਗਾਈਆ। ਉਸ ਵੇਲੇ ਰਵਿਦਾਸ ਕਿਹਾ, ਅੱਛਾ ਇਹ ਨਿੱਕੀ ਜਿਹੀ ਬਾਤ, 21 ਜਨਮ ਲੰਘਦਿਆਂ ਚਿਰ ਨਾ ਕੋਈ ਲੰਘਾਈਆ। ਕਲਯੁਗ ਅੰਤਮ ਮੇਰਾ ਆਏ ਕਮਲਾ ਪਾਤ, ਬੇਨਜੀਰ ਸਹਿਜ ਸੁਖਦਾਈਆ। ਦੂਰ ਦੁਰਾਡਾ ਮੁਕਾਵੇ ਬਾਟ, ਪਾਂਦੀ ਆਪਣਾ ਨਾਉ ਤਰਾਈਆ। ਲੱਖ 84 ਵਿੱਚੋਂ ਪਰਖ ਤੇਰੀ ਜਾਤ, ਇਸ਼ਾਰੇ ਨਾਲ ਉਠਾਈਆ। ਇਕਲੌਤਾ ਬੇਟਾ ਕਹੇ ਰਵਿਦਾਸ, ਕਿ ਉਹ ਮੈਨੂੰ ਮਿਲੇ ਆਪ। ਕੀ ਕਿਹਾ ਉਸ ਬੱਚੇ ਨੇ ਰਵਿਦਾਸ ਨੂੰ? ਕਿ ਉਹ ਜਦੋਂ ਆਇਆ ਉਹ ਸਾਨੂੰ ਆਪੇ ਮਿਲੂਗਾ, ਪਰਮੇਸ਼ਰ ਸਾਨੂੰ ਆਪ ਮਿਲੂਗਾ ਕਿ ਉਹ ਮੈਨੂੰ ਮਿਲੇ ਆਪ, ਜਿਸ ਮੇਰੇ ਬਾਪ ਨੂੰ ਜਨਮ ਦਿੱਤਾ ਦਵਾਈਆ। ਸਾਡੀ ਦੋਹਾਂ ਪੁੱਛੇ ਬਾਤ, ਹੋਏ ਆਪ ਸਹਾਈਆ। ਜਦੋਂ ਪਰਮਾਤਮਾ ਆਪ ਆਇਆ, ਤੁਹਾਡੇ ਦੋਨਾਂ ਨੂੰ ਉਸ ਵੇਲੇ ਉਹ ਹਾਲ ਆਪ ਆ ਕੇ ਪੁੱਛੇਗਾ। ਰਵਿਦਾਸ ਕਿਹਾ ਉਹ ਸਭ ਦਾ ਸੱਜਣ ਸਾਕ, ਸਾਂਝਾ ਪੀਰ ਅਖਵਾਈਆ। ਅਸੀਂ ਕਿੰਤੂ ਪਰੰਤੂ ਚ ਪਏ ਆ, ਪਰ ਰਵਿਦਾਸ ਮਹਾਰਾਜ ਕੀ ਕਹਿੰਦੇ ਨੇ ਕਿ ਉਹ ਪਰਮਾਤਮਾ ਤੁਹਾਨੂੰ ਆ ਕੇ ਆਪ ਮਿਲੂਗਾ, ਆਪ ਤੁਹਾਡਾ ਉਹ ਲੈਣ ਦੇਣ ਦਊਗਾ। ਸਭ ਦਾ ਸੱਜਣ ਸਾਕ, ਸਾਂਝਾ ਪੀਰ ਖਵਾਈਆ। ਆ ਕੇ ਵੇਖੇ ਤੁਹਾਡਾ ਹਾਲਾਤ, ਪੂਰਬ ਪਰਦਾ ਦੇ ਉਠਾਈਆ। ਜਦੋਂ ਪਰਮਾਤਮਾ ਆਇਆ, ਤੁਹਾਡੇ ਹਾਲਾਤ ਉਹ ਆਪੇ ਦੇਖ ਲੇਗਾ। ਤੁਸਾਂ ਰੋ ਰੋ ਕੇ ਅੰਗਲ ਵਾਂਢੀ ਜਾ ਕੇ ਦੇਣਾ ਆਖ, ਨੇਤਰ ਨੈਣਾ ਨੀਰ ਵਹਾਈਆ। ਅਸੀਂ ਰਵਿਦਾਸ ਕੋਲੋਂ ਸਿੱਖੀ ਜਾਂਚ, ਸ਼੍ਰੀ ਭਗਵਾਨ ਨਿਮਾਣਿਆ ਨਿਤਾਣ ਆਪਣੇ ਗਲੇ ਲਗਾਈਆ।
ਕਰ ਕਿਰਪਾ ਫੇਰ ਤੁਹਾਨੂੰ ਦੇ ਨਿਜਾਤ, ਸਿਰ ਆਪਣਾ ਹੱਥ ਟਕਾਈਆ। ਝਲਕੇ ਆਏ ਤੁਹਾਡੇ ਘਾਟ। ਕੀ ਕਿਹਾ ਰਵਿਦਾਸ ਨੇ? ਉਹ ਪਰਮੇਸ਼ਰ ਕਿੱਦਾਂ ਦਾ ਹੋਊਗਾ? ਉਹ ਸੱਜਣੋ ਚੱਲ ਕੇ ਆਊਗਾ ਤੁਹਾਡੇ ਕੋਲ, ਉਹ ਸੱਜਣੋ ਚੱਲ ਕੇ ਆਊਗਾ, ਉਹ ਤੁਹਾਡੇ ਕੋਲ ਵੀ ਚੱਲ ਕੇ ਆਇਆ। ਉਹ ਚੱਲ ਕੇ ਆਏ ਤੁਹਾਡੇ ਘਾਟ, ਰਵਿਦਾਸ ਚੁਮਿਆਰਾ ਨਾਲ ਮਿਲਾਈਆ। ਗਿਆਨੀ ਗੁਰਮੁਖ ਸਿੰਘ ਜੀ ਉਸ ਵੇਲੇ ਦੇ ਨਾਲ ਸਨ, ਉਹ ਵੀ ਨਾਲ ਸੀ। ਰਵਿਦਾਸ ਚੁਮਿਆਰਾ ਨਾਲ ਮਿਲਾਈਆ, ਲੇਖਾ ਲਿਖ ਕੇ ਸ਼ਾਹੀ ਕਲਮ ਦਵਾਤ, ਸ਼ਹਿਨਸ਼ਾਹ ਆਪਣਾ ਹੁਕਮ ਸੁਣਾਈਆ। ਦੋਹਾਂ ਦੇ ਸਿਰ ਵਿੱਚ ਮਾਰੇ ਇੱਕ ਇੱਕ ਸਾਟ। ਕੀ ਕਿਹਾ ਸੀ ਰਵਿਦਾਸ ਮਹਾਰਾਜ ਜੀ ਨੇ ਕਿ ਜਦੋਂ ਤੁਹਾਡੇ 21 ਜਨਮ ਤੁਹਾਡੇ ਨਿਕਲ ਜਾਣਗੇ, ਉਸ ਵੇਲੇ ਪਰਮਾਤਮਾ ਜਦੋਂ ਰਾਵੀ ਦੇ ਕੰਢੇ ਲੰਘਣ ਲੱਗੂਗਾ, ਜਦ ਉਹ ਆਇਆ ਤੁਹਾਡੇ ਸਿਰ ਤੇ ਇੱਕ ਇੱਕ ਕੀ ਮਾਰੂਗਾ? ਉਹ ਸਾਟ ਮਾਰੂਗਾ, ਉਹ ਚੱਲ ਕੇ ਆਊਗਾ। ਉਹਨੇ ਪੁੱਛਿਆ ਸੀ ਉਹ ਕਿਵੇਂ ਦਾ? ਉਹਨੇ ਕਿਹਾ ਉਹ ਚੱਲ ਕੇ ਆਪ ਆਊਗਾ, ਤੁਹਾਡੇ ਹਾਲਾਤ ਨੂੰ ਆ ਕੇ ਵੇਖੂਗਾ। ਦੋਹਾਂ ਦੇ ਸਿਰ ਵਿੱਚ ਮਾਰੇ ਇੱਕ ਇੱਕ ਸਾਟ, ਦੁੱਖ ਦਰਦ ਦੇ ਗਵਾਈਆ, ਇਸੇ ਜਨਮ ਵਿੱਚ ਪੂਰੀ ਕਰ ਜਾਏ ਵਾਟ। ਇਸੇ ਜਨਮ ਵਿੱਚ ਤੁਹਾਡੀ ਉਹ ਵਾਟ ਪੂਰੀ ਕਰ ਦੇਗਾ। ਅੱਗੇ ਜਨਮ ਨਾ ਕੋਈ ਪਵਾਈਆ, ਆਰ ਪਾਰ ਹੋ ਕੇ ਤੁਹਾਡੀ ਪੁੱਛੇ ਬਾਤ। ਆਰ ਪਾਰ ਹੋ ਕੇ ਤੁਹਾਡੀ ਕੀ ਪੁੱਛੂਗਾ? ਬਾਤ ਪੁੱਛੂਗਾ, ਕਿਉਂਕਿ ਉਹ ਨਦੀ ਦੇ ਆਰ ਪਾਰ ਸੀਗੇ, ਤੁਹਾਡੀ ਬਾਤਾਂ ਪੁੱਛੂਗਾ ਉਹ ਪਰਮਾਤਮਾ। ਹਰ ਗੋਬਿੰਦ ਗੁਰ ਅਰਜਨ ਦੇਣ ਗਵਾਹੀਆ, ਭਗਤ ਸੁਹੇਲੇ ਜਿਹੜੇ ਸਾਥ। ਉਸ ਵੇਲੇ ਭਗਤ ਸੁਹੇਲੇ ਵੀ ਉਹ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ। ਭਗਤ ਸੁਹੇਲੇ ਜਿਹੜੇ ਸਾਥ, ਵੇਖ ਵੇਖ ਸਾਰੇ ਖੁਸ਼ੀ ਮਨਾਈਆ। ਸੱਚੇ ਪਾਤਸ਼ਾਹ ਜੀ ਨੇ ਕੀ ਕਿਹਾ ਲਿਖਤ ਦੇ ਵਿੱਚ ਕਿ ਜਿਹੜੇ ਉਸ ਵੇਲੇ ਭਗਤ ਸਾਹਿਬ ਮੇਰੇ ਨਾਲ ਸਨ, ਉਹ ਵੇਖ ਵੇਖ ਕੇ ਕੀ ਕਰਦੇ ਪਏ ਨੇ? ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਲੈਣਾ ਦੇਣਾ ਜਿਹੜਾ ਉਹ ਵਾਟ ਚੱਕੀ ਸੀ ਸੱਚੇ ਪਾਤਸ਼ਾਹ ਜੀ ਨੇ। ਭਗਤ ਸੁਹੇਲੇ ਜਿਹੜੇ ਸਾਥ, ਵੇਖ ਵੇਖ ਸਾਰੇ ਖੁਸ਼ੀ ਮਨਾਈਆ। ਸ਼੍ਰੀ ਭਗਵਾਨ ਕਹੇ ਸੁਣ ਰਵਿਦਾਸ, ਆਪਣਾ ਧਿਆਨ ਲਗਾਈਆ।
ਦੋਏ ਇਕੱਠੇ ਹੋਏ ਆ, ਦੋਏ ਇਕੱਠੇ ਹੋਏ ਆ ਗਏ ਦੋਹਾਂ ਪਾਸ। ਉਹ ਦੋਵੇਂ ਇਕੱਠੇ ਹੋ ਗਏ, ਉਹ ਦੋਹਾਂ ਪਾਸ ਆ ਗਏ। ਦੋਹਾਂ ਕੌਣ? ਅਕਾਲ ਪੁਰਖ ਪਰਮਾਤਮਾ ਦਾ ਰਵਿਦਾਸ ਨਾਲ ਸੀ। ਦੋਏ ਇਕੱਠੇ ਹੋਏ ਆ ਗਏ ਦੋਹਾਂ ਪਾਸ, ਵਿੱਚੋਂ ਦੋ ਦੋ ਨਜ਼ਰੀ ਆਈਆ। ਪਹਿਲੋਂ ਸੰਗਤ ਚਰਨ ਧੂੜ ਰਾਵੀ ਵਿੱਚ ਗਈ ਛੋਹ। ਇਹ ਲਾਈਨ ਨੂੰ ਫਿਰ ਸੁਣ ਲਿਓ। ਪਹਿਲੋਂ ਸੰਗਤ ਚਰਨ ਧੂੜ ਰਾਵੀ ਵਿੱਚ ਗਈ ਛੋਹ। ਚਰਨਾਂ ਦੀ ਧੂੜ ਦੇਖੋ ਸਾਡੀ ਕਿੱਡੀ ਵੱਡੀ ਪਰਮਿਸ਼ਨ ਦਿੱਤੀ ਆ। ਸ਼੍ਰੀ ਭਗਵਾਨ ਦਇਆ ਕਮਾਈਆ, ਉਸ ਧੂੜ ਨਾਲ, ਚਰਨਾਂ ਦੀ, ਸੰਗਤਾਂ ਦੀ ਚਰਨਾਂ ਦੀ ਧੂੜ ਨਾਲ ਕੀ ਹੋਇਆ? ਉਸ ਧੂੜ ਨਾਲ ਇਹਨਾਂ ਦੀ ਦੁਰਮਤ ਮੈਲ ਦਿੱਤੀ ਧੋ। ਸਿਰੇ ਆਪਣਾ ਹੱਥ ਟਿਕਾਈਆ, ਅੱਗੇ ਲੇਖਾ ਰਹੇ ਨਾ ਕੋ। ਅੰਤ ਆਪਣੇ ਵਿੱਚ ਸਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਿੱਚ ਕੋਈ ਸਪੇਸ ਨਹੀਂ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਨ੍ਹਾਂ ਚਰਨਾਂ ਲਿਆ ਛੋਹ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਨ੍ਹਾਂ ਚਰਨਾਂ ਨੂੰ ਛੋਹ ਲਿਆ, ਤਿੰਨਾ ਮਿਲੇ ਮਾਨ ਵਡਿਆਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਸ ਰਾਵੀ ਦੇ ਕੰਢੇ ਹਾਜ਼ਰ ਹਜ਼ੂਰ ਸਨ ਉਸ ਵੇਲੇ। ਹਰ ਸੰਗਤ ਜੀਓ, ਇਹ ਉਹ ਲੇਖ ਸੀਗਾ ਕਿ ਜਿਹੜਾ ਉਸ ਵੇਲੇ ਰਾਜੇ ਨੇ ਰਵਿਦਾਸ ਮਹਾਰਾਜ ਨੂੰ ਚੰਗਾ ਮਾੜਾ ਕਿਹਾ ਸੀਗਾ। ਇਸ ਲਿਖਤ ਦੇ ਵਿੱਚ ਸਾਨੂੰ ਇਹ ਜਿਹੜੀ ਆ ਸਿੱਖਿਆ ਇਹ ਮਿਲਦੀ ਹੈ, ਅਸੀਂ ਵੀ ਕਿਸੇ ਪ੍ਰਾਣੀ ਨੂੰ, ਭੈਣ ਭਰਾ ਨੂੰ, ਕਿਸੇ ਨੂੰ ਵੀ, ਅਦਰ ਕੋਈ ਵੀ ਹੋਵੇ, ਕਿਸੇ ਨੂੰ ਕੋਈ ਚੰਗਾ ਮਾੜਾ ਲਫ਼ਜ਼ ਨਾ ਕੱਢੀਏ, ਕਿਉਂਕਿ ਪਤਾ ਨਹੀਂ ਸਾਡਾ ਲੇਖਾ ਕਿਤੇ ਦਾ ਕਿਤੇ ਪਿੱਛੇ ਦਾ ਪਿੱਛੇ ਚਲਾ ਜਾਊ। ਇਹ ਪਰਮੇਸ਼ਰ ਵਲਸ਼ਲ ਕਰਦਾ, ਉਸ ਦਾ ਕੋਈ ਪਤਾ ਨਹੀਂ। ਸੋ ਦਾਸ ਖਿਮਾ ਚਾਹੁੰਦਾ, ਹਰ ਬਾਣੀ ਸਾਂਝੀ ਕਰਦੇ ਹਾਂ। ਦਾਸ ਤੋਂ ਅਨੇਕਾਂ ਗਲਤੀਆਂ ਹੋਈਆਂ। ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮਾਫੀ ਚਾਹੁੰਦਾ। ਹਰ ਸੰਗਤ ਜੀਓ, ਇੱਕ ਬੇਨਤੀ ਹੋਰ ਛੋਟੀ ਜਿਹੀ, ਜੈਕਾਰਾ ਜਿਹੜਾ ਅਸੀਂ ਲਾਉਂਦੇ ਹਾਂ, ਉਹ ਮੇਰੇ ਸਾਹਿਬ ਨੂੰ ਮਨਜ਼ੂਰ ਨਹੀਂ ਹੈਗਾ। ਇਹ ਸਾਹਿਬ ਨੂੰ ਮਨਜ਼ੂਰ ਨਹੀਂ ਹੈ ਜੈਕਾਰਾ। ਜੈਕਾਰਾ ਉਹ ਮਨਜ਼ੂਰ ਹੈ ਮੇਰੇ ਸਾਹਿਬ ਨੂੰ ਜਿਹੜਾ ਹਜ਼ੂਰ ਸ਼ਹਿਨਸ਼ਾਹ ਜੀ ਨੇ ਆਪ ਜੀ ਨੂੰ ਜੈਕਾਰਾ ਲਾ ਕੇ ਸੁਣਾਇਆ, ਦਿੱਲੀ ਰਾਮਲੀਲਾ ਗਰਾਊਂਡ ਸੁਣਾਇਆ, ਆਪ ਜੀ ਸਭ ਨੂੰ ਸੁਣਾਇਆ। ਆਓ ਇੱਕ ਵਾਰ ਉਹ ਜੈਕਾਰੇ ਦੀ ਪੰਜ ਵਾਰ ਉੱਚੀ ਆਪਾਂ ਗੂੰਜ ਪਾਈਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।